ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਅਠਾਰ੍ਹਵੀਂ ਪੀੜ੍ਹੀ ਦੀ ਵੰਸ਼ ਦੇ ਵਿੱਚੋਂ ਬਾਬਾ ਧਰਮਿੰਦਰ ਸਿੰਘ ਬੇਦੀ ਹੋਰਾਂ ਜੀ ਦੇ ਨਾਲ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਪਾਕਿਸਤਾਨ ਬਾਰਡਰ ਤੋਂ ਡੇਢ ਕਿਲੋਮੀਟਰ ਦੂਰੀ ਤੇ ਸਥਿਤ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਤੋਂ ਬੋਲ ਰਹੇ ਹਾਂ ਜੀ। ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਵੰਸ਼ ਵਿੱਚੋਂ ਅਠਾਰ੍ਹਵੀਂ ਪੀੜ੍ਹੀ, ਜੋ ਗੁਰੂ ਨਾਨਕ ਸਾਹਿਬ ਜੀ ਦੇ ਪੋਤਰਾ ਸਾਹਿਬ ਬਾਬਾ ਧਰਮਚੰਦ ਜੀ ਹੋਏ ਨੇ, ਉੱਥੋਂ ਸਾਡਾ ਪਰਿਵਾਰ ਚੱਲਿਆ ਜੀ। ਅਸੀਂ ਉਹਨਾਂ ਦੇ ਪਰਿਵਾਰ ਵਿੱਚੋਂ, ਇਹ ਸਾਡੇ ਪਿਤਾ ਜੀ ਹੈ ਗੁਰੂ ਨਾਨਕ ਦੇਵ ਜੀ ਦੀ ਸਤਾਰ੍ਹਵੀਂ ਪੀੜ੍ਹੀ, ਜੋ ਬਾਬਾ ਭਗਵੰਤ ਸਿੰਘ ਬੇਦੀ, ਸਾਡੀ ਅੱਗੋਂ ਅਠਾਰ੍ਹਵੀਂ ਪੀੜ੍ਹੀ ਹੈ ਜੀ। ਇਹ ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਦੇ ਨਾਮ ਨੇ। ਜੋ ਬਾਬਾ ਧਰਮਚੰਦ ਜੀ ਹੋਏ ਨੇ, ਉਹਨਾਂ ਦੇ ਅੱਗੋਂ ਬੱਚੇ ਦੇ ਅੱਗੋਂ ਬੱਚੇ ਜਿੰਨੇ ਵੀ ਹੋਏ ਨੇ। ਬਾਕੀ ਇਹ ਗੁਰੂ ਨਾਨਕ ਸਾਹਿਬ ਦੀ ਨੌਵੀਂ ਪੀੜ੍ਹੀ ਬਾਬਾ ਕਾਬਲੀਵਾਲ ਜੀ ਹੋਏ ਨੇ, ਜੋ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਲੈ ਕੇ ਆਏ ਨੇ। ਉਹਨਾਂ ਦੇ ਬੇਟੇ ਬਾਬਾ ਸੁਖਵਾਸੀ ਰਾਏ ਬੇਦੀ ਜੀ, ਅਸੀਂ ਉਹਨਾਂ ਦੇ ਪਰਿਵਾਰ ਵਿੱਚੋਂ ਹੈ ਜੀ। ਸਾਡੇ ਕੋਲ ਬਾਬਾ ਸੁਖਵਾਸੀ ਰਾਏ ਬੇਦੀ ਜੀ ਦਾ ਹੱਥ ਲਿਖਤ ਗ੍ਰੰਥ ਵੀ ਮੌਜੂਦ ਹੈ, ਜੋ ਸੰਗਤਾਂ ਜਦੋਂ ਵੀ ਚਾਹਣ ਦਰਸ਼ਨ ਕਰ ਸਕਦੀਆਂ ਨੇ। ਗੁਰੂ ਨਾਨਕ ਸਾਹਿਬ ਤੁਹਾਡੀ ਸਭ ਦੀ ਯਾਤਰਾ ਸਫਲੀ ਕਰਨ, ਤੁਹਾਨੂੰ ਵੀ ਮੌਕਾ ਦੇਣ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਦਿਦਾਰਿਆਂ ਦਾ, ਡੇਰਾ ਬਾਬਾ ਨਾਨਕ ਦੇ ਦਰਸ਼ਨ ਦਿਦਾਰਿਆਂ ਦਾ ਤੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।